ਨਾਭਾ ਜੇਲ੍ਹ ਤੋਂ ਰਿਹਾਅ ਹੁੰਦੇ ਹੀ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਸਿੱਧੇ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਨਤਮਸਤਕ ਹੋ ਕੇ ਅਰਦਾਸ ਕੀਤੀ ਅਤੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ। ਜੇਲ੍ਹ ਤੋਂ ਬਾਹਰ ਕਦਮ ਰੱਖਦਿਆਂ ਹੀ ਮਜੀਠੀਆ ਆਪਣੇ ਪੁਰਾਣੇ ਤਿੱਖੇ ਅੰਦਾਜ਼ ਵਿੱਚ ਨਜ਼ਰ ਆਏ ਅਤੇ ਪੰਜਾਬ ਸਰਕਾਰ ਤੇ ਸਿੱਧਾ ਹਮਲਾ ਬੋਲਿਆ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਪਿਛਲੇ ਸੱਤ ਮਹੀਨਿਆਂ ਤੋਂ ਨਾਭਾ ਜੇਲ੍ਹ ਵਿੱਚ ਬੰਦ ਰਹੇ ਮਜੀਠੀਆ ਨੇ ਕਿਹਾ, ਜੇ ਸਰਕਾਰ ਦਾ ਵੱਸ ਚੱਲਦਾ ਤਾਂ ਇਹ ਮੈਨੂੰ ਕਦੇ ਵੀ ਜੇਲ੍ਹ ਤੋਂ ਬਾਹਰ ਨਹੀਂ ਆਉਣ ਦਿੰਦੇ। ਉਹਨਾਂ ਨੇ ਸਰਕਾਰ ਤੇ ਦੋਸ਼ ਲਗਾਇਆ ਕਿ ਇਸ ਰਾਜ ਵਿੱਚ ਪੱਤਰਕਾਰਾਂ ਦੀ ਆਵਾਜ਼ ਵੀ ਦਬਾਈ ਜਾ ਰਹੀ ਹੈ। ਇਸ ਦੇ ਨਾਲ ਹੀ ਮਜੀਠੀਆ ਨੇ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਸੁਖਪਾਲ ਖਹਿਰਾ ਸਮੇਤ ਕਈ ਸਿਆਸੀ ਆਗੂਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਅਤੇ ਪੰਜਾਬ ਦੇ ਹੱਕ ਵਿੱਚ ਆਵਾਜ਼ ਚੁੱਕੀ।
ਕਹਿੰਦੇ ਜਿਵੇਂ ਮੱਛੀ ਹੁੰਦੀ ਆ ਨਾ, ਜਲ ਦੇ ਵਿੱਚ ਪਲਟ ਕੇ ਆਉਂਦੀ ਹੈ, ਏਦਾਂ ਮੱਛੀ ਦੇ ਸਮਾਨ ਸਤਿਗੁਰੂ ਜੀ ਦੇ ਨੇਤਰਾਂ ਦੀਆਂ ਜਿਹੜੀਆਂ ਕਾਲੀਆਂ ਕਾਲੀਆਂ ਝਿੱਲੀਆਂ
ਕਰਦੀ, ਕਿਉਂਕਿ ਵੱਡਾ ਜਰਨੈਲ ਸੀ ਸੈਦੇ ਖਾਨ ਔਰੰਗਜ਼ੇਬ ਦਾ, ਸਵਾ ਲੱਖ ਫੌਜ ਲੈ ਕੇ ਆਇਆ ਚੜ੍ਹ ਕੇ, ਪਰ ਇਹਦੇ ਮਨ 'ਚ ਗੁਰੂ ਸਾਹਿਬ ਪ੍ਰਤੀ ਪ੍ਰੇਮ ਸੀ। ਭਾਵੇਂ ਦੁਸ਼ਮਣ ਦੇ ਰੂਪ ਦੇ ਵਿੱਚ ਦੁਸ਼ਮਣ ਦਲ ਦਾ ਸੂਰਮਾ ਬਣ ਕੇ। ਉਧਰੋਂ ਸੈਦ ਖਾਨ ਦੀ ਫੌਜ ਲੜ ਰਹੀ ਹੈ। ਪਹਿਲਾਂ ਦਲਾਂ ਮਿਲੰਦਿਆਂ ਭੇੜ ਪਿਆ, ਨਿਹੰਗਾਂ ਵਾਲਾ ਜੰਗ ਸ਼ੁਰੂ ਹੋ ਗਿਆ।
ਦੇਖਣ ਕੀ ਇੱਛਾ ਉਰ ਲਏ।
ਪਰ ਸੈਦ ਖਾਨ ਦੇ ਮਨ 'ਚ ਸਤਿਗੁਰਾਂ ਦੇ ਦਰਸ਼ਨਾਂ ਦੀ ਤਾਂਘ ਸੀ, ਗੁਰੂ ਦਰਸ਼ਨਾਂ ਦੀ ਇੱਛਾ ਸੀ।
ਤੁਰਕਨ ਤੇ ਚਿਤ ਤਾਤ ਕਰੰਤਾ।
ਔਰ ਤੁਰ ਬਣ ਕੇ ਆਇਆ, ਉਹ ਹੁਣ ਉਹਨਾਂ ਤੋਂ ਮਨ ਦੇ ਵਿੱਚ ਲਾਜ ਹੈ। ਗਾਤਰੇ 'ਚ ਸ਼੍ਰੀ ਸਾਹਿਬ ਦੇ ਸਹਿਤ ਤਿਆਰ ਬਰ ਤਿਆਰ ਹੋ ਕੇ ਮੈਨੂੰ ਦਰਸ਼ਨ ਦੇਵੋ।
ਅਦਭੁਤ ਕੰਠਾ ਲਗ ਚਿਤ ਮੇਰੀ।
ਮੇਰੇ ਮਨ ਦੀ ਅਤ ਉਤਕੰਠਾ ਹੈ ਗਰੀਬ ਨਵਾਜ, ਅਤ ਦੀ ਤੀਵਰ ਇੱਛਾ ਹੈ ਗਰੀਬ ਨਵਾਜ, ਮੈਨੂੰ ਦਰਸ਼ਨ ਦਿਓ।
ਏਕ ਬਾਰ
ਵਾਪਸ ਚਲੇ ਜਾਇਓ।
ਮਨ ਕੇ ਇਮ ਸੰਕਲਪ ਉਠਾਵੈ।
ਮਨ ਦੇ ਉਹ ਸੰਕਲਪ ਉਠਾਉਂਦੇ ਸੈਦੇ ਖਾਨ ਦੀ ਮਨ ਵਿੱਚ ਏਦਾਂ ਦੀ ਇੱਛਾ ਪ੍ਰਗਟ ਕਰਦੇ ਹਨ।
ਬਹਿਰ ਡਰਤ ਨਹਿ ਕਛੂ ਅਲਾਵੈ।
ਰਿਹਾਅ ਹੁੰਦੇ ਹੀ ਗਰਜੇ ਮਜੀਠੀਆ, ਟਾਈਗਰ ਅਭੀ ਜਿੰਦਾ ਹੈ। ਸਰਕਾਰ ਦਾ ਵੱਸ ਚੱਲਦਾ ਤਾਂ ਮੈਨੂੰ ਕਦੇ ਬਾਹਰ ਨਾ ਆਉਣ ਦਿੰਦੇ — ਮਜੀਠੀਆ।
ਇੱਕ ਨਾ ਇਹ ਰੰਗੇ ਬਿੱਲਿਆਂ ਨੂੰ ਕਹਿ ਦਿਓ, ਟਾਈਗਰ ਹਲੇ ਜਿਉਂਦਾ। ਜਿਹੜੇ ਮੈਂ ਕੀ ਕਹਿਣਾ, ਰੰਗੇ ਬਿੱਲੇ ਨੂੰ ਕਹਿ ਦਿਓ ਟਾਈਗਰ ਅਭੀ ਜਿੰਦਾ। ਇਹਨਾਂ ਦੇ ਕੱਢ ਦਿਓ ਭੁਲੇਖੇ। ਮੇਰੇ ਤੇ ਇੱਕ ਪਰਚਾ ਨਹੀਂ, ਦਸ ਦੇ ਦਿਓ, ਮੈਂ ਵੀ ਤਿਆਰ ਬਰ ਤਿਆਰ ਆ।